ਦੁਨੀਆ ਨੂੰ ਪਤਾ ਹੀ ਆ ਬਈ you can't buy a Sikh award ਹੈ। ਆਪਾਂ ਕਦੀ ਕਿਸੇ ਕੋਲੋਂ ਇੱਕ ਰੂਪੀ ਨਹੀਂ ਲਿੱਤੀ ਫॉਰ ਅ ਸਿੱਖ ਅਵਾਰਡ। ਨਾ ਕੋਈ ਕਹਿ ਸਕਦਾ, ਨਾ ਆਪਾਂ ਕਦੀ ਕਰਨਾ ਇਹ ਕੰਮ। It's all, ਮੇਰੀ ਇੱਕ ਸੇਇੰਗ ਹੁੰਦੀ ਆ, ਜਦੋਂ ਵੀ ਆਪਾਂ ਕੋਈ ਹਾਈਲਾਈਟ ਜਾਂ ਕਿਸੇ ਨੂੰ ਅਵਾਰਡ ਦਿੰਦੇ ਆ, it's on merit, not credit. ਹੈਂ? ਇਹ ਇੰਡੀਆ ਹੀ ਚੱਲਦਾ ਵੀ ਤੁਸੀਂ 5-10 ਲੱਖ ਦੋ, ਆਪਾਂ ਤੁਹਾਡਾ ਨਾਮ ਇੱਥੇ ਪੜ੍ਹ ਲੈਂਦੇ ਆ, ਥਾਂ ਅਵਾਰਡ ਦਿੰਦੇ ਆ। ਸੋ ਨਾ, I don't believe in this. I
ਨਾਲੇ ਜਦੋਂ ਮੈਨੂੰ ਲੱਗਦਾ ਵੀ ਸਿੱਖ ਟਰਮ ਨਾਲ ਐਸੋਸੀਏਟ ਹੋ ਜਾਂਦੀ ਹੈ ਨਾ, ਫਿਰ ਤੁਸੀਂ ਆਥੈਂਟਿਕ ਹੀ ਹੋਣਾ ਹੁੰਦਾ। Then it becomes your ਧਰਮ ਕਿ ਤੁਸੀਂ ਲਾਇਲ ਰਹੋ, ਇਮਾਨਦਾਰ ਰਹੋ ਤੇ ਆਥੈਂਟਿਕ ਰਹੋ। ਉਦੋਂ ਤੁਸੀਂ ਜਾਂ ਤੇ ਫਿਰ ਜਾਂ ਤੇ ਇਹ ਕਰ ਲਓ ਜਾਂ ਫਿਰ ਸਿੱਖ ਟਰਮ ਲਾ ਲਓ। You can't deceive the ideology that Sikhi holds, is what I believe.
ਬਿਲਕੁਲ, 100%. ਐਂਡ ਜਿੱਦਾਂ ਮੈਂ ਕਿਹਾ, ਮੈਂ ਤਾਂ ਨਹੀਂ ਚੁਣਦਾ winners or for the Sikh 100 or the Sikh Awards. ਇਹ We have an independent panel every year.
ਪੈਨਲਸ ਨੇ।
Sikh Award ਲਈ ਸਾਡੇ ਪੰਜ ਜੱਜ ਹੁੰਦੇ ਆ।
How do you decide those?
Judges?
ਹਾਂ, ਮਤਲਬ do they change every year?
Yeah. Every year change. ਤੇ ਉਹ ਵੀ ਇਹ ਨਹੀਂ ਵੀ ਸਿਰਫ ਸਿੱਖ ਆ। We have five people, Hindu, ਗੋਰੇ, ਕਾਲੇ, Hindu, Muslim, everybody. We have a mixture.